ਕੀਰਤਪੁਰ ਸਾਹਿਬ ਟਰੱਕ ਆਪਰੇਟਰ ਕੋਆਪਰੇਟਿਵ ਸੁਸਾਇਟੀ ਦੇ ਦਫ਼ਤਰ ਮੱਸੇਵਾਲ ਵਿਖੇ ਸੜਕ ਸੁਰੱਖਿਆ ਸਪਤਾਹ ਨੂੰ ਲੈ ਕੇ ਅੱਜ ਜ਼ਿਲ੍ਹਾ ਰੂਪਨਗਰ ਦੇ ਆਰਟੀਓ ਗੁਰਵਿੰਦਰ ਸਿੰਘ ਜੋਹਲ ਦੀ ਅਗਵਾਈ ਹੇਠ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਵਿਸ਼ੇਸ਼ ਤੌਰ ਤੇ ਚੈਕਿੰਗ ਕਰਨ ਲਈ ਅੱਖਾਂ ਦਾ ਮੁਫਤ ਕੈਂਪ ਮੁੱਢਲੇ ਸਿਹਤ ਕੇਂਦਰ ਕੀਰਤਪੁਰ ਸਾਹਿਬ ਦੇ ਡਾਕਟਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਜਿੱਥੇ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ, ਉੱਥੇ ਹੀ ਉਹਨਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦਿਆਂ ਰੂਪਨਗਰ ਦੇ ਆਰਟੀਓ ਗੁਰਵਿੰਦਰ ਸਿੰਘ ਜੋਹਲ ਨੇ ਕਿਹਾ ਕਿ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਜਾਂਚ ਕਰਵਾਉਣੀ ਬਹੁਤ ਜ਼ਰੂਰੀ ਹੈ, ਤਾਂ ਕਿ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਸਹੀ ਰਹਿ ਸਕੇ ਅਤੇ ਲੋੜ ਪੈਣ ਤੇ ਅੱਖਾਂ ਦਾ ਇਲਾਜ ਵੀ ਹੋ ਸਕੇ। ਉਹਨਾਂ ਕਿਹਾ ਕਿ ਟਰੱਕ ਡਰਾਈਵਰ ਸਾਡੇ ਦੇਸ਼ ਦਾ ਉਹ ਹਿੱਸਾ ਹੈ ਜੋ ਕਿਸੇ ਵੀ ਚੀਜ਼ ਨੂੰ ਲੈ ਕੇ ਆਉਣ ਅਤੇ ਜਾਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਹਨ। ਇਸ ਮੌਕੇ ਉਹਨਾਂ ਨਾਲ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ ਅਤੇ ਟ੍ਰੈਫਿਕ ਪੁਲਿਸ ਕੀਰਤਪੁਰ ਸਾਹਿਬ ਦੇ ਇੰਚਾਰਜ ਏਐਸਆਈ ਬਲਵੰਤ ਸਿੰਘ ਨੇ ਕਿਹਾ ਕਿ ਜਿੱਥੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਵੱਖ-ਵੱਖ ਥਾਵਾਂ ਤੇ ਵਿਸ਼ੇਸ਼ ਕੈਂਪ ਲਗਾਉਣ ਲਈ ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਹਨ, ਉੱਥੇ ਹੀ ਟ੍ਰੈਫਿਕ ਸਪਤਾਹ ਨੂੰ ਲੈ ਕੇ ਜਿੱਥੇ ਟਰੱਕ ਡਰਾਈਵਰਾਂ ਨੂੰ ਟ੍ਰੈਫਿਕ ਨਿਯਮਾਂ ਅਤੇ ਹੋਰ ਜਾਣਕਾਰੀ ਦੇ ਰਹੇ ਹਨ। ਇਸ ਮੌਕੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਬਲਬੀਰ ਸਿੰਘ ਸ਼ਾਹਪੁਰ ਨੇ ਜਿੱਥੇ ਰੂਪਨਗਰ ਦੇ ਆਰਟੀਓ ਗੁਰਵਿੰਦਰ ਸਿੰਘ ਜੋਹਲ ਅਤੇ ਮੁੱਢਲਾ ਸਿਹਤ ਕੇਂਦਰ ਕੀਰਤਪੁਰ ਸਾਹਿਬ ਤੋਂ ਅੱਖਾਂ ਦਾ ਕੈਂਪ ਲਗਾਉਣ ਆਈ ਟੀਮ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਟਰੱਕ ਆਪਰੇਟਰਾਂ ਅਤੇ ਡਰਾਈਵਰਾਂ ਨੂੰ ਪ੍ਰਸ਼ਾਸਨ ਦਾ ਇਸੇ ਤਰ੍ਹਾਂ ਸਹਿਯੋਗ ਚਾਹੀਦਾ ਹੈ, ਤਾਂ ਜੋ ਇਹ ਟਰੱਕ ਆਪਰੇਟਰ ਜਿੱਥੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਹਨ ਅਤੇ ਉੱਥੇ ਹੀ ਦੇਸ਼ ਦੀ ਤਰੱਕੀ ਲਈ ਆਪਣਾ ਯੋਗਦਾਨ ਪਾ ਰਹੇ ਹਨ, ਕਿਉਂਕਿ ਦੇਸ਼ ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਕਿਸੇ ਵੀ ਮਾਲ ਦੀ ਢੁਆਈ ਕਰਨੀ ਹੋਵੇ ਤਾਂ ਸਿਰਫ ਟਰੱਕ ਟਰੱਕ ਆਪਰੇਟਰ ਅਤੇ ਡਰਾਈਵਰ ਦਿਨ ਰਾਤ ਕੰਮ ਕਰਦੇ ਹਨ। ਇਸ ਮੌਕੇ ਉਕਤਾ ਤੋਂ ਇਲਾਵਾ ਟਰੱਕ ਸੁਸਾਇਟੀ ਦੇ ਸੈਕਟਰੀ ਲਖਵੀਰ ਸਿੰਘ ਲੱਕੀ, ਵਿਜੇ ਕੁਮਾਰ ਦੇਹਣੀ, ਭਜਨ ਸਿੰਘ ਮੋੜਾ, ਗੁਰਚਰਨ ਸਿੰਘ ਮਜੇੜ, ਜੀਤ ਸਿੰਘ ਬਲੋਲੀ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਟਰੱਕ ਆਪਰੇਟਰ ਅਤੇ ਡਰਾਈਵਰ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਡਰਾਈਵਰੀ ਦੇ ਵਿੱਚ ਜਿਹੜੀ ਨਜ਼ਰ ਹੈ, ਨਜ਼ਰ ਤਾਂ ਵੈਸੇ ਜਿਹੜੀ ਸਾਰਿਆਂ ਵਾਸਤੇ ਬਹੁਤ ਲੋੜੀਂਦੀ ਚੀਜ਼ ਹੈ, ਉਹਦੇ ਬਗੈਰ ਸਾਡਾ ਨਹੀਂ ਸਰ ਸਕਦਾ। ਪਰ ਡਰਾਈਵਰੀ ਦੇ ਵਿੱਚ ਖਾਸ ਕਰਕੇ ਜਿਹੜੀਆਂ ਕੋਈ ਬਿਮਾਰੀਆਂ ਵੀ ਗਾਂਹ ਅੱਗੋਂ ਪਤਾ ਨਹੀਂ ਲੱਗਦਾ, ਡਰਾਈਵਰਾਂ ਨੂੰ ਥੋੜ੍ਹੀ ਜਿਹੀ ਅਣਗਹਿਲੀ ਵਰਤਦੇ, ਉਹਦੇ ਕਾਰਨ ਕੈਂਪ ਲਾਇਆ ਗਿਆ ਤੇ ਮੈਡਮ ਆਏ ਨੇ ਅੱਖਾਂ ਵਾਲੇ ਤੇ ਆਰਟੀਓ ਸਾਹਿਬ ਆਏ ਨੇ, ਜਿਹੜੇ ਸਾਡੀਆਂ ਕੋਈ ਗੱਲਾਂ ਬਾਤਾਂ ਹੈ, ਮਤਲਬ ਕੋਈ ਧੁੰਦ ਬਾਰੇ ਦੱਸਣਾ ਜਾਂ ਕੋਈ ਹੋਰ ਤੁਹਾਡੀਆਂ ਪ੍ਰੋਬਲਮ ਹੈ, ਆਪਸ ਵਿੱਚ ਇੱਕ ਮਿਲਣੀ ਹੈ ਵੀ ਦੋਨੇ ਪਾਸਿਆਂ ਦਾ ਵੀ ਜੁੜ ਕੇ ਰਹੀਏ ਆਪਾਂ, ਪਤਾ ਲੱਗੇ ਵੀ ਕੀ ਪ੍ਰੋਬਲਮ ਹੈ, ਕਿ ਲੋਕਾਂ ਨੂੰ ਜਾਗਰੂਕ ਕਰਨ ਦਾ ਵੀ ਉਹਨਾਂ ਦਾ ਇੱਕ ਮੰਤਵ ਦਾ ਵੀ ਇੱਥੇ ਦੱਸੀ ਆ ਗਿਆ ਯੂਨੀਅਨ ਦੇ ਵਿੱਚ। ਇਸ ਕਰਕੇ ਆਏ ਤੇ ਫਿਰ ਐਸਐਚਓ ਸਾਹਿਬ ਵੀ ਆਏ, ਉਹਨਾਂ ਨੇ ਵੀ ਇਹਦੇ ਬਾਰੇ ਚ ਦੱਸਿਆ ਵੀ ਗੱਡੀਆਂ ਜਿਹੜੀਆਂ ਚੋਰੀ ਵਗੈਰਾ ਬੜੀਆਂ ਹੁੰਦੀਆਂ ਤੇ ਧੁੰਦ 'ਚ ਨਾ ਟਰੱਕ ਚਲਾਓ। ਇਹਨਾਂ ਗੱਲਾਂ ਬਾਰੇ ਜਿਹੜੀ ਅੱਜ ਵੱਖਰੇ ਵੱਖਰੇ ਤੌਰ ਤੇ ਜਿਹੜੀ ਚੇਚੀ ਪੁੱਜੇ ਬੰਦੇ ਤੇ ਇਹਨਾਂ ਨੇ ਆ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ।
ਇਹ ਦੇਖੋ, ਸਰਕਾਰ ਵੱਲੋਂ ਹਦਾਇਤ ਕੀਤੀ ਗਈ ਸੀ, ਸਾਰੇ ਇੰਡੀਆ ਦੇ ਵਿੱਚ ਹੀ ਜਿਹੜਾ ਜਨਵਰੀ ਮਹੀਨਾ ਹੈ, ਰੋਡ ਸੇਫਟੀ ਮੰਥ ਅਸੀਂ ਇਹਨੂੰ ਮਨਾ ਰਹੇ ਹਾਂ। ਇਹਦੇ ਸਾਡਾ ਇਹ ਮਕਸਦ ਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਤਾਂ ਕਿ ਐਕਸੀਡੈਂਟ ਜਿਹੜੇ ਹੁੰਦੇ ਆ, ਉਹਦੇ ਤੋਂ ਕਿਸੇ ਤਰ੍ਹਾਂ ਸਾਨੂੰ ਨਿਜਾਤ ਮਿਲ ਸਕੇ, ਐਕਸੀਡੈਂਟਾਂ 'ਚ ਵਾਧਾ ਨਾ ਹੋਵੇ, ਲੋਕਾਂ ਨੂੰ ਰੂਲਾਂ ਦੀ ਜਾਣਕਾਰੀ ਹੋਵੇ, ਡਰਾਈਵਰਾਂ ਦੀ ਸਿਹਤ ਚੰਗੀ ਹੋਵੇ। ਅੱਜ ਇਸੇ ਉਪਰਾਲੇ ਦੇ ਤਹਿਤ ਅਸੀਂ ਇੱਥੇ ਅੱਖਾਂ ਦਾ ਕੈਂਪ ਕੀਰਤਪੁਰ ਸਾਹਿਬ ਯੂਨੀਅਨ 'ਚ ਲਗਾਇਆ ਸੀ ਅਤੇ ਕਾਫੀ ਇੱਥੇ ਟਰੱਕ ਡਰਾਈਵਰ ਆਏ ਨੇ, ਜਿਨ੍ਹਾਂ ਦੀਆਂ ਅੱਖਾਂ ਦੀ ਜਾਂਚ ਚੱਲ ਰਹੀ ਹੈ ਇੱਥੇ ਔਰ ਕਾਫੀ ਇਹਨਾਂ ਦੀ ਨਿਗਾਹ ਦੇ ਵਿੱਚ ਜਿਹੜਾ ਉਹ ਫਰਕ ਹੈ। ਦੂਸਰਾ ਕੈਂਪ ਅੱਜ ਸਾਡਾ ਮੋਰਿੰਡੇ ਲੱਗਾ ਹੋਇਆ ਸੀ, ਉੱਥੇ ਵੀ ਡਰਾਈਵਰਾਂ ਦੀ ਜਿਹੜੀ ਸਿਹਤ ਦੀ ਜਿਹੜੀ ਜਾਂਚ ਹੋ ਰਹੀ ਹੈ। ਮੇਨ ਇਹਦੇ ਰਾਹੀਂ ਮੈਂ ਤੁਹਾਡੀ ਇੱਕ ਅਪੀਲ ਹੋਰ ਵੀ ਕਰਨੀ ਚਾਹੂੰਗਾ ਡਰਾਈਵਰ ਭਰਾਵਾਂ ਨੂੰ, ਚਾਹੇ ਉਹ ਟਰੱਕ ਡਰਾਈਵਰ ਨੇ, ਚਾਹੇ ਉਹ ਨਿੱਜੀ ਕਾਰਾਂ ਦੇ ਮਾਲਕ ਨੇ ਜਾਂ ਕੋਈ ਵੀ ਆ, ਜਿਹੜੇ ਰੋਡ ਸੇਫਟੀ ਨਿਯਮ ਨੇ ਇਹਨਾਂ ਦੀ ਪਾਲਣਾ ਜ਼ਰੂਰ ਕਰਨ, ਜਿਵੇਂ ਬੈਲਟ ਲਾਉਣ, ਹੈਲਮਟ ਪਾ ਕੇ ਜ਼ਰੂਰ ਚੱਲਣ ਜਿਹੜੇ ਟੂ ਵੀਲਰ ਵਾਲੇ ਨੇ, ਜ਼ੈਬਰਾ ਕ੍ਰੋਸਿੰਗ ਹੈ, ਸ਼ਰਾਬ ਪੀ ਕੇ ਗੱਡੀ ਨਾ ਚਲਾਉਣ, ਓਵਰ ਸਪੀਡ ਗੱਡੀ ਨਾ ਚਲਾਉਣ। ਕੁਝ ਮਿੰਟਾਂ ਦਾ ਫਰਕ ਪੈਂਦਾ, ਲੇਕਿਨ ਕੀਮਤੀ ਜਾਨਾਂ ਜਿਹੜੀਆਂ ਇਹਦੇ ਨਾਲ ਚਲੀ ਜਾਂਦੀਆਂ ਨੇ। ਅਤੇ ਮੇਰੀ ਤੁਹਾਡੇ ਰਾਹੀਂ ਇਹ ਸਾਰੇ ਲੋਕਾਂ ਨੂੰ ਅਪੀਲ ਆ, ਪੰਜਾਬ ਦੇ ਲੋਕਾਂ ਨੂੰ, ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਮੇਰੀ ਇਹ ਰਿਕੁਐਸਟ ਹੈ, ਅਪੀਲ ਹੈ ਕਿ ਨਿਯਮਾਂ ਦਾ ਪਾਲਣ ਜ਼ਰੂਰ ਕਰਨ, ਆਪਣੀ ਔਰ ਆਪਣੇ ਪਰਿਵਾਰ ਦੀ ਜਿਹੜੀ ਆ ਖੁਸ਼ਹਾਲੀ ਜਿਹੜੀ ਇਹਦੇ ਵਿੱਚ ਆ। ਇਹ ਤੁਹਾਡੇ ਰਾਹੀਂ ਮੇਰਾ ਮੈਸੇਜ ਹੈ।